ਇੱਕ ਵਾਰੀ ਮੈਂ ਬੇਨਤੀ ਕਰੂੰਗਾ, ਕਰਨੈਲ ਸਿੰਘ ਜੀ, ਮਾਸਟਰ ਅਵਤਾਰ ਸਿੰਘ ਜੀ, ਗੁਰਮੇਲ ਸਿੰਘ ਕਾਡੂ ਜੀ, ਇੱਕ ਵਾਰੀ ਤੁਸੀਂ ਖੜ੍ਹੇ ਹੋ ਜਾਓ। ਜੇ ਅੱਜ ਆਪਾਂ ਇਹ ਦਿਨ ਮਨਾ ਰਹੇ ਹਾਂਗੇ ਤਾਂ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ, ਸਭ ਤੋਂ ਵੱਡਾ ਥਾਪੜਾ ਸਾਨੂੰ ਇਹਨਾਂ ਦਾ ਗਾ, ਕਿਉਂਕਿ ਕਹਿੰਦੇ ਹੁੰਦੇ ਆ ਵੀ ਸਿਆਣੇ ਜੇ ਤੁਹਾਡੇ ਨਾਲ ਹੋਣਗੇ ਤਾਂ ਤੁਸੀਂ ਕੋਈ ਵੀ ਕੰਮ ਕਰਨਾ ਤਾਂ ਉਹ ਬੜੀ ਆਸਾਨੀ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਕਰ ਸਕਦੇ ਹੋ। ਸੋ ਇਹਨਾਂ ਦੀ ਛਤਰ ਛਾਇਆ ਦੇ ਹੇਠ ਰਹਿ ਕੇ ਅਸੀਂ ਇਹ ਕੰਮ ਕਰ ਰਹੇ ਹਾਂਗੇ, ਜਿਨ੍ਹਾਂ ਨੇ ਸਾਨੂੰ ਹਰ ਸਮੇਂ ਸਹਿਯੋਗ ਦਿੱਤਾ ਗਾ। ਤੇ ਇੱਕ ਤੁਹਾਨੂੰ ਹੋਰ ਸਾਰਿਆਂ ਨੂੰ ਮੈਂ ਗੱਲ ਦੱਸਦਾ, ਕਰਨੈਲ ਸਿੰਘ ਜੀ ਤੇ ਮਾਸਟਰ ਅਵਤਾਰ ਸਿੰਘ ਜੀ, ਇਹਨਾਂ ਨੇ ਆਪਣੀ ਨਿੱਜੀ ਜ਼ਮੀਨ ਦੇ ਵਿੱਚ ਫਲਾਂ ਵਾਲੇ ਬੂਟੇ ਤੇ ਸਾਡੇ ਜਿਹੜੇ ਵਿਰਾਸਤੀ ਬੂਟੇ ਨੇ ਉਹ ਵੀ ਲਗਾਏ ਹੋਏ ਨੇਗੇ, ਕਿਉਂਕਿ ਬਹੁਤ ਘੱਟ ਲੋਕ ਨੇ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਇਹ ਕੁਝ ਕਰਦੇ ਨੇ। ਤੇ ਨਾਲ ਹੀ ਜਿਹੜੇ ਗੁਰਮੇਲ ਸਿੰਘ ਜੀ ਨੇ, ਇਹਨਾਂ ਜਿਹੜੀ ਡੇਕ ਤੋਂ ਅਸੀਂ ਇਹ ਆਪਣੇ ਆਲ੍ਹਣੇ ਆ ਤਿਆਰ ਕਰਦੇ ਆ, ਕਿਉਂਕਿ ਜਿਹੜੀ ਡੇਕ ਆ ਉਹ ਇੱਕ ਬਿਜ਼ਨਸ ਪਰਪਸ ਤੇ ਵਰਤਿਆ ਜਾਣ ਵਾਲਾ ਦਰਖਤ ਆ, ਉਹ ਡੇਕ ਤੋਂ ਹੀ ਅਸੀਂ ਆਲ੍ਹਣੇ ਤਿਆਰ ਕਰਦੇ ਆਂਗੇ। ਹੋਰ ਸਾਡੇ ਜਿਹੜੇ ਵਿਰਾਸਤੀ ਦਰਖਤ ਆ ਉਹਨਾਂ ਤੋਂ ਇਹ ਆਲ੍ਹਣੇ ਨਹੀਂ ਤਿਆਰ ਕਰਦੇ, ਨਾ ਹੀ ਅਸੀਂ ਕਿਸੇ ਨੂੰ ਉਹ ਕੱਟਣ ਵੱਢਣ ਦਿੰਦੇ ਆਂਗੇ। ਤੇ ਇਹਨਾਂ ਨੇ ਆਪਣੇ ਨਿੱਜੀ ਜ਼ਮੀਨ ਦੇ ਵਿੱਚ ਇੱਕ ਪੈਚ ਜਿਹੜਾ ਇੱਕ ਮਿੰਨੀ ਜੰਗਲ ਕਹਿ ਲਈਏ, ਉਹ ਡੇਕ ਦਾ ਲਗਾਇਆ ਹੋਇਆ ਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੋ ਵੀ ਕੋਈ ਸਰਦਾ ਵਰਦਾ ਹੈਗਾ ਤਾਂ ਉਹ ਇੰਨੇ ਕੁ ਉਪਰਾਲੇ ਜ਼ਰੂਰ ਕਰੇ, ਕਿਉਂਕਿ ਇਹ ਸਾਡੀ ਹੋਂਦ ਆ, ਇਹਦੇ ਲਈ ਸਾਨੂੰ ਜ਼ਰੂਰੀ ਹੈ ਸਭ ਕੁਝ ਕਰਨਾ। ਕਾਫੀ ਚੀਜ਼ਾਂ, ਜਿਹੜਾ ਆਪਣਾ ਮਨੁੱਖੀ ਜੀਵਨ ਆ, ਉਹ ਕਈ ਇਦਾਂ ਦੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਕੁਦਰਤੀ ਨੇਗੀਆਂ, ਮਧੂ ਮੱਖੀ ਆਪਾਂ ਕਹਿੰਦੇ ਆ, ਡੂਮਣਾ ਮਖਿਆਲ ਕਹਿੰਦੇ ਹੈਗੇ, ਉਹਨਾਂ ਤੇ ਡਿਪੈਂਡ ਆ। ਜੇਕਰ ਇਹ ਚੀਜ਼ਾਂ ਖਤਮ ਹੋ ਜਾਣਗੀਆਂ ਤਾਂ ਆਪਣਾ ਜਿਹੜਾ ਮਨੁੱਖੀ ਜੀਵਨ ਆ ਉਹ ਵੀ ਨਾਲ ਦੀ ਨਾਲ ਖਤਮ ਹੋ ਜਾਣਾ ਗਾ। ਸੋ ਕਿਉਂਕਿ ਜਿਹੜੀ ਕੁਦਰਤੀ ਚੇਨ ਆ ਉਹ ਜਦੋਂ ਚੱਲਦੀ ਹੈਗੀ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਆ, ਪਰ ਜਦੋਂ ਉਹਦੇ ਵਿੱਚ ਕੋਈ ਛੇੜਛਾੜ ਹੁੰਦੀ ਹੈਗੀ, ਕੋਈ ਕੁਦਰਤੀ ਚੇਨ ਦੀ ਕੋਈ ਵੀ ਕੜੀ ਟੁੱਟਦੀ ਆ, ਤਾਂ ਉਹਦਾ ਡਾਇਰੈਕਟਲੀ ਤੇ ਇਨਡਾਇਰੈਕਟਲੀ ਜਿਹੜਾ ਪ੍ਰਭਾਵ ਆ, ਚੰਗਾ ਮਾੜਾ ਪ੍ਰਭਾਵ, ਉਹ ਆਪਣੇ ਮਨੁੱਖ ਤੇ ਹੀ ਪੈਂਦਾ ਗਾ। ਆਪਾਂ ਸਾਰਿਆਂ ਨੇ ਕਰੋਨਾ ਵੇਲੇ ਵੇਖਿਆ ਹੀ ਆ। ਸੋ ਮੈਂ ਹੁਣ ਤੁਸੀਂ ਬੈਠ ਸਕਦੇ ਹੋ ਜੀ, ਧੰਨਵਾਦ ਤੁਹਾਡਾ। ਤੇ ਨਾਲ ਹੀ ਮੈਂ ਬੇਨਤੀ ਕਰਦਾ, ਸਾਡੇ ਹੀ ਪਿੰਡ ਦੇ ਉੱਘੇ ਸਮਾਜ ਸੇਵੀ ਤੇ
ਉਹਦੇ ਪਤਾ ਕੀ ਕਰਦੇ ਸੀ? ਸਾਰੇ ਟੱਬਰ ਨੂੰ, ਪਰਿਵਾਰ ਨੂੰ, ਜਿਹੜੇ ਨਾਲ ਮਜ਼ਦੂਰ ਕੰਮ ਕਰਦੇ, ਸਾਰਿਆਂ ਨੂੰ ਖੁਸ਼ੀ ਹੁੰਦੀ ਸੀ ਵੀ ਅੱਜ ਕਣਕ ਦੀ ਬੋਦੀ ਛੱਡਾਂਗੇ। ਬੋਦੀ ਛੱਡਣ ਦਾ ਮਤਲਬ ਕੀ ਨਾ, ਚਾਰ ਉੱਗ ਧਰ ਕੇ ਉਹਨੂੰ ਮੱਥਾ ਟੇਕਿਆ ਜਾਂਦਾ ਸੀ। ਉਹਨੂੰ ਕੋਈ ਗਰੀਬ ਗੁਰਬੇ ਬੱਚੇ ਆਉਂਦੇ, ਉਹ ਚੱਕ ਕੇ ਦਾਣੇ ਝਾੜ ਝੂੜ ਲੈਂਦੇ ਸੀ। ਪਰ ਚਲੋ, ਇਹ ਤਾਂ ਹੁਣ ਗੱਲਾਂ ਰਹੀਆਂ ਹੀ ਨਹੀਂ, ਨਵਾਂ ਜ਼ਮਾਨਾ ਆ ਗਿਆ। ਪਰ ਸਾਨੂੰ ਨਹੀਂ ਭਰਾਵੋ ਇਹ ਗੱਲਾਂ ਵਧੀਆ ਲੱਗਦੀਆਂ। ਅੱਜ ਪੰਛੀਆਂ ਤੇ ਸਭ ਤੋਂ ਵੱਡਾ ਹਮਲਾ ਹਜੇ ਵੀ ਹੋ ਰਿਹਾ ਹੈ। ਜੇ ਕਿਸੇ ਨੂੰ ਕਹਿਣਾ ਤਾਂ ਉਹ ਗੱਲ ਨੂੰ ਰੁੱਖੀ ਮੰਨਦਾ। ਮੈਂ ਤਾਂ ਸਾਡੇ ਜਿਹੜੀ ਨੌਜਵਾਨ ਹੈਗੀ ਟੀਮ ਬਣੀ ਹੋਈ, ਬੜੇ ਚਿਰਾਂ ਤੋਂ ਬੂਟੇ ਬਥੇਰੇ ਲਾ ਤੇ, ਦਰਖਤ ਬਥੇਰੇ ਲਾ, ਆਲ੍ਹਣੇ ਲਾਈ ਜਾਂਦੇ ਨੇ, ਬੜਾ ਕੁਝ ਕਰੀ ਜਾਂਦੇ ਨੇ। ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਆਉਣ ਵਾਲੇ ਸਮੇਂ 'ਚ ਸਾਨੂੰ ਨੌਜਵਾਨ ਹੀ ਇਹੋ ਜਿਹੇ ਪੈਦਾ ਕਰਕੇ ਦੇ, ਜਿਹੜੇ ਸਾਰੇ ਪਿੰਡਾਂ ਵਿੱਚ 10-10, 20-20 ਨੌਜਵਾਨ ਹੋਣ, ਜਿਹੜੇ ਇਸ ਬਣੇ ਹੋਏ, ਜਿਹੜਾ ਸਾਰਾ ਗੰਧਲਾ ਹੋਇਆ ਪਿਆ।
ਇਹਨੂੰ ਭਰਾਓ ਗੱਲਾਂ ਬਾਤਾਂ ਨਾਲ ਤਾਂ ਨਹੀਂ ਹੋਣਾ, ਹਰ ਇੱਕ ਬੰਦੇ ਨੂੰ ਆਪਦਾ ਫਰਜ਼ ਸਮਝਣਾ ਪਊਗਾ ਤਾਂ ਇਹ ਠੀਕ ਹੋਊਗਾ। ਜੇ ਆਪਾਂ ਆਹ ਹੁਣ ਅਖਬਾਰਾਂ 'ਚ ਪੜ੍ਹਦੇ ਹੀ ਰਹਿੰਦੇ ਹਾਂ, ਰੰਗਲਾ ਪੰਜਾਬ ਬਣਾ ਦਿਆਂਗੇ ਜੀ ਫਲਾਨਾ, ਮੈਂ ਨਹੀਂ ਕਹਿੰਦਾ ਰੰਗਲਾ ਪੰਜਾਬ, ਉਹ ਤਾਂ ਗੱਲ ਹੀ ਨਹੀਂ ਰਹੀਆਂ। ਰੰਗਲਾ ਪੰਜਾਬ ਅਸੀਂ ਦੇਖਿਆ ਜਦੋਂ ਭੰਗੜੇ ਗਿੱਧੇ ਪੈਂਦੇ ਹੁੰਦੇ, ਜੋ ਸਾਰੇ ਪਿੰਡਾਂ 'ਚ ਵਿਆਹ ਹੁੰਦੇ ਹੁੰਦੇ। ਹੁਣ ਤਾਂ ਉਹ ਜਿਹੜਾ ਸੱਭਿਆਚਾਰ ਦੀ ਜਾਂ ਜਿਹੜੀ ਆਪਣੀ ਭਾਈ ਸਾਂਝ ਹੈ ਉਹ ਵੀ ਖਤਮ ਹੋ ਗਈ, ਕੀ ਕਰਾਂਗੇ? ਪਰ ਮੈਂ ਤਾਂ ਇਹੀ ਬੇਨਤੀ ਕਹਿਣਾ ਵੀ ਹਜੇ ਵੀ ਡੁੱਲੇ ਬੇਰਾਂ ਦਾ ਭਰਾਓ ਕੁਛ ਨਹੀਂ ਵਿਗੜਿਆ, ਸਾਰੇ ਬੰਦੇ ਹਿੰਮਤ ਕਰੋ, ਜੇ ਹਿੰਮਤ ਕਰਾਂਗੇ ਸਾਰੇ ਕਾਸੇ ਨੂੰ ਆਪਾਂ ਹਜੇ ਵੀ ਬਚਾ ਲਾਂਗੇ। ਇਹਨਾਂ ਦਾ ਸਾਥ ਦੇਈਏ ਨੌਜਵਾਨਾਂ ਦਾ, ਹੋਰ ਨੌਜਵਾਨਾਂ ਨੂੰ ਪਿੰਡਾਂ 'ਚ ਹੋਰ ਆਪਾਂ ਤਕੜੇ ਕਰੀਏ, ਇਹਨਾਂ ਦੇ ਨਾਲ ਸਹਿਯੋਗ ਦਈਏ। ਕੋਈ ਇਹ ਵੀ ਨਾ ਮੰਨਿਓ, ਕਈ ਬੰਦੇ ਕਹਿੰਦੇ ਯਾਰ ਇਹ 'ਤੇ ਖਰਚਾ ਵਰਚਾ ਬੜਾ, ਕੋਈ ਡਿੱਕਾ ਨਹੀਂ ਹੈਗਾ, ਇਹ ਸਾਰਾ ਕੁਦਰਤੀ ਖੇਡ ਆਪੇ ਚੱਲੀ ਜਾਂਦਾ ਸਾਰਾ ਕੁਛ, ਪਰ ਤੁਸੀਂ ਨਾਲ ਖੜੋ, ਸਹਿਯੋਗ ਦਿਓ। ਤੁਹਾਨੂੰ ਜਿਹੜਾ ਤੁਹਾਡੀ ਇਹ ਨਾਲ ਖੜ੍ਹਨ ਦੀ ਜਿਹੜੀ ਸਾਨੂੰ ਸ਼ਕਤੀ ਮਿਲੂਗੀ ਸਾਡੇ ਬੱਚਿਆਂ ਨੂੰ, ਇੰਨੀ ਬਹੁਤ ਹੈ। ਸੱਚੇ ਪਾਤਸ਼ਾਹ ਮੈਂ ਕਹਿੰਦਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਸਾਡੀ ਟੀਮ ਨੂੰ ਦਿਨ ਦੁੱਗਣੀ ਰਾਤ ਤਰੱਕੀ ਬਖਸ਼ੇ। ਮੈਂ ਤਾਂ ਇੰਨਾ ਕਹਿੰਦਾ ਭਾਈ ਖਿਮਾ ਦਾ ਜਾਚਕ ਹਾਂ ਕਿ ਭਰਾਓ ਜਿਹੜਾ ਹੈ ਗਾਂਧਲਪਣਾ, ਚਾਹੇ ਵਾਤਾਵਰਨ ਨੂੰ ਲਾ ਲਓ, ਚਾਹੇ ਕੁਦਰਤ ਪ੍ਰੇਮੀ ਜਿਵੇਂ ਆਪਣੇ ਪੰਛੀ ਨੇ, ਹਰ ਇੱਕ ਚੀਜ਼ ਇੱਥੇ ਬੁਰਾ ਹਾਲ ਹੋ ਚੱਲਿਆ। ਜੇ ਸਾਂਭਣ ਦਾ ਵੇਲਾ ਹਜੇ ਵੀ ਹੈਗਾ, ਜੇ ਸਾਰੇ ਉੱਠ ਕੇ ਸਾਂਭ ਲਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਦੇ ਨੌਜਵਾਨ ਤੇ ਬਾਹਰੋਂ ਆਏ ਪਤਵੰਤੇ ਸੱਜਣ, ਅੱਜ ਅਸੀਂ 2025 ਦਾ ਵਿਸ਼ਵ ਚਿੜੀ ਦਿਵਸ ਮਨਾ ਰਹੇ ਹਾਂ। ਲਗਭਗ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਸਾਡੀ ਸੁਸਾਇਟੀ ਹੈ ਇਹ ਕੰਮ ਦੇ ਵਿੱਚ ਲੱਗੀ ਹੋਈ ਹੈ ਤੇ ਅਸੀਂ ਇਹਦੇ ਵਿੱਚ ਸਫਲਤਾ ਵੀ ਪ੍ਰਾਪਤ ਕੀਤੀ ਹੈ। ਜਿਵੇਂ ਸਾਡੇ ਸੀਨੀਅਰ ਆਗੂ ਨੇ ਕਾਟੂ ਜੀ ਨੇ ਦੱਸਿਆ, ਵਾਰ-ਵਾਰ ਉਹਨੂੰ ਦਿਖਾਉਣ ਦਾ ਤਾਂ ਕੋਈ ਮਤਲਬ ਨਹੀਂ, ਪਰ ਸਾਨੂੰ ਇਹ ਆਪ ਨੂੰ ਦੇਖਣਾ ਹੀ ਪੈਣਾ, ਕਿਉਂਕਿ ਇਹ ਮਨੁੱਖ ਦਾ ਹੀ ਕਰਿਆ ਪਿਆ ਤੇ ਮਨੁੱਖ ਨੂੰ ਹੀ ਇਹਨੂੰ ਠੀਕ ਕਰਨਾ ਪੈਣਾ। ਤਾਂ ਇਹਦੇ ਲਈ ਸਾਨੂੰ ਜ਼ਰੂਰੀ ਹੈ ਵੀ ਅਸੀਂ ਆਪ ਥੋੜ੍ਹੇ ਜਿਹੇ ਅਵੇਅਰ ਹੋਈਏ, ਆਪ ਅਸੀਂ ਦੇਖੀਏ ਵੀ ਅਸੀਂ ਕੀ ਕਰ ਰਹੇ ਹਾਂ, ਅਸੀਂ ਕੀ ਕਰਨਾ। ਤਾਂ ਜਿੰਨਾ ਵੀ ਅਸੀਂ ਵਾਤਾਵਰਨ ਲਈ ਜਾਂ ਸਾਡਾ ਜਿਹੜਾ ਗੰਧਲਾ ਹੋ ਚੁੱਕਿਆ ਸਾਰਾ, ਉਸ ਦੇ ਲਈ ਅਸੀਂ ਜੋ ਵੀ ਕਰ ਸਕਦੇ ਹਾਂ ਉਹ ਮਨੁੱਖ ਨੂੰ ਹੀ ਕਰਨਾ ਪੈਣਾ। ਤੇ ਇਹੋ ਜਿਹਾ ਕੁਛ ਵੀ ਨਹੀਂ ਹੈ ਜਿਹੜਾ ਸੰਭਵ ਨਹੀਂ ਹੈ। ਤਾਂ ਅਸੀਂ ਇਹਦੇ ਵਿੱਚ ਬਹੁਤ ਸਫਲਤਾ ਵੀ ਪ੍ਰਾਪਤ ਕੀਤੀ ਹੈ ਤੇ ਅੱਗੇ ਪਾ ਵੀ ਰਹੇ ਹਾਂ। ਤਾਂ ਇਸ ਟੀਮ ਦਾ ਸਾਰੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੀ ਇਹਦੇ ਲਈ ਲੱਗੀ ਹੋਈ ਹੈ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਮੇਰੇ ਪਿੰਡ ਚ ਆਉਣ ਵਾਲੇ ਸਾਰੇ ਵੀਰਾਂ ਭੈਣਾਂ ਦਾ ਧੰਨਵਾਦ ਬਹੁਤ ਬਹੁਤ, ਜੀ ਆਇਆਂ ਨੂੰ। ਬਾਈ ਸੰਦੀਪ ਬਾਵਾ, ਜਿਨ੍ਹਾਂ ਦੇ ਡੈਡੀ ਦੀ ਬਦੌਲਤ ਮੈਨੂੰ ਲੱਗਦਾ ਮੇਰੇ ਪਿੰਡ ਚੋਂ ਨਿਕਲਿਆ। ਮੇਰੇ ਯਾਦ ਆ, ਮੈਂ ਪੜ੍ਹਦਾ ਹੁੰਦਾ ਸੀ, 10ਵੀਂ ਕਲਾਸ ਕੀਤੀ ਤੇ ਉਹਨਾਂ ਨੇ ਮੈਂ ਕਿਹਾ ਕੀ ਕਰਦਾ ਉਹਨਾਂ ਕਾਕਾ? ਮੈਂ ਕਿਹਾ ਜੀ 10ਵੀਂ ਕੀਤੀ ਹੈ, ਪੱਖੋਂ ਲੌਂਗਪੁਰੀ 'ਚ ਪੜ੍ਹਦਾ ਸੀ ਮੈਂ। ਕਹਿੰਦੇ ਕਿ ਨਾ ਕੰਪਿਊਟਰ ਦਾ ਕੋਰਸ ਆਇਆ।
ਇਹਨਾਂ ਦੇ ਇੱਕ ਸੰਦੀਪ ਦੀ ਭੂਆ ਜੀ ਬਰਨਾਲੇ ਵਿਆਹੇ ਹੋਏ ਆ, ਉਹਨਾਂ ਦੇ ਡੇਰੇ ਦੇ ਵਿੱਚ ਨਾ ਇੱਕ ਉਹ ਕੰਪਿਊਟਰ ਸੈਂਟਰ ਖੋਲ੍ਹਿਆ ਸੀਗਾ। ਕਹਿੰਦੇ ਕੰਪਿਊਟਰ ਦਾ ਕੋਰਸ ਹੁੰਦਾ ਜਿਹ 'ਚ ਬੈਂਕਾਂ 'ਚ ਬੜੀ ਮਹੱਤਤਾ ਉਹਦੀ। ਉਹਨਾਂ ਨੇ ਮੈਨੂੰ ਉੱਥੇ ਛੱਡ ਕੇ ਆਏ, ਮੈਂ ਕੰਪਿਊਟਰ ਦਾ ਕੋਰਸ ਕੀਤਾ, ਫਿਰ ਚੰਡੀਗੜ੍ਹ ਗਿਆ, ਜਾ ਕੇ ਆਪਦਾ ਫਿਲਮ ਲਾਈਨ ਚੂਜ਼ ਕੀਤੀ, ਜਿਹਦੇ ਕਰਕੇ ਮੈਂ ਇਸ ਪਰਿਵਾਰ ਨਾਲ ਮੇਰਾ ਦਿਲੋਂ ਬਹੁਤ ਤੇ ਪ੍ਰੇਮ ਆ। ਅਤੇ ਜਿਹੜਾ ਉੱਦਮ ਇਹਨਾਂ ਨੇ ਕੀਤਾ ਗਾ, ਇਹਦੇ ਲਈ ਮੈਂ ਇਹਨਾਂ ਨੂੰ ਧੰਨਵਾਦ ਕਰਦਾ, ਸਾਰੀ ਟੀਮ ਨੂੰ, ਸਾਰੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ। ਬਾਹਰ ਜਾਂਦੇ ਹਾਂ ਕਿਤੇ, ਅਗਲਾ ਕਹਿੰਦਾ ਵੀ ਯਾਰ ਮੁੰਡੇ ਬਰਨਾਲੇ ਤੋਂ ਆਲ੍ਹਣੇ ਵਾਲੇ ਆ, ਜੋ ਦੱਸੀਦਾ ਵੀ ਨਹੀਂ ਬਰਨਾਲੇ ਤੋਂ ਨਹੀਂ, ਉਹ ਮੇਰੇ ਪਿੰਡ ਦੇ ਆ, ਉਹਦੇ ਨਾਲ ਹੋਰ ਆਪਦਾ ਮਾਣ ਵੱਧਦਾ। ਅਤੇ ਇਹਨਾਂ ਵੀਰਾਂ ਨੂੰ ਸਿਰਫ ਮੈਂ ਤਾਂ ਇੰਨੀ ਕਹਿਣਾ ਚਾਹੁੰਦਾ ਵੀ ਜਿੱਥੇ ਵੀ ਮੇਰੀ ਲੋੜ ਹੈ, ਮੇਰੇ ਪਿੰਡ ਦੇ ਵਿੱਚ ਜਿੱਥੇ ਵੀ ਕੋਈ ਸਹਿਯੋਗ ਚਾਹੀਦਾ, ਆਪਾਂ ਹਮੇਸ਼ਾ ਨਾਲ ਹਾਂ। ਅਤੇ ਮੇਰੇ ਪਿੰਡ ਵਾਸੀਆਂ ਤੋਂ ਉਮੀਦ ਕਰਦਾ ਕਿ ਉਹ ਵੀ ਸਾਰੇ ਸਾਥ ਦੇਣਗੇ, ਕਿਉਂਕਿ ਜਿਹੜਾ ਇਹ ਜੀਵ ਹੈ ਇਕੱਲਾ, ਇਹ ਚਿੜੀਆਂ ਕਹਿ ਦਿੰਦੇ ਆਪਾਂ ਵੀ ਜੀਵ ਜਾਨਵਰ, ਪਰ ਸਾਡੇ ਜੀਵਨ 'ਚ ਜਿੰਨੀ ਇਹਨਾਂ ਦੀ ਮਹੱਤਤਾ ਹੈ, ਜੇ ਇਹਨਾਂ ਨੂੰ ਅਸੀਂ ਵਿੱਚੋਂ ਮਣਫੀ ਕਰ ਦਈਏ ਤੇ ਅਸੀਂ ਖਤਮ ਹਾਂ। ਇਹਨਾਂ ਦੀ ਆਹ ਚਿੜੀਆਂ ਹੁਣ ਚਹਿਕਦੀਆਂ ਸੀਗੀਆਂ, ਪੰਛੀ ਬੋਲਦੇ ਸੀ, ਅਸੀਂ ਇਹਨਾਂ ਦੀ ਆਵਾਜ਼ ਬੰਦ ਕਰਕੇ ਮਹਿਸੂਸ ਕਰੋ, ਸੁੰਨੇ ਹੋ ਜਾਂਗੇ ਜਮਾਂ। ਆਪਸ 'ਚ ਹੀ ਬੋਲੀ ਜਾਵਾਂਗੇ ਇਕੱਲਾ, ਉਹ ਸ਼ੋਰ ਲੱਗੂ ਸਾਨੂੰ ਹਨਾ। ਆਪਦਾ ਜ਼ਿਆਦਾ ਬੋਲਦੇ ਆਪਾਂ ਕਾਵਾਂ ਨਾਲ ਹੀ ਤੁਲਨਾ ਕਰਦੇ ਹਾਂ ਵੀ ਕਾਵਾਂ ਰੌਲੀ ਪੈ ਰਹੀ ਆ। ਰੌਲਿਆਂ ਅਸੀਂ ਜਦੋਂ ਸਾਡੇ ਬਜ਼ੁਰਗਾਂ ਨੇ ਸਾਡੇ ਬੋਲਬਾਣੀ ਦਾ ਸੰਬੰਧ ਵੀ ਇਹਨਾਂ ਜਾਨਵਰਾਂ ਪੰਛੀਆਂ ਨਾਲ ਜੋੜਿਆ, ਤੇ ਅਸੀਂ ਇਹਨਾਂ ਨੂੰ ਦੂਰ ਕਰ ਰਹੇ ਹਾਂ। ਘਰ ਅਸੀਂ ਪੱਕੇ ਕਰ ਲਏ, ਆਲ੍ਹਣਾ ਕਿਤੇ ਨਹੀਂ ਛੱਡਿਆ ਘਰ ਦੇ ਵਿੱਚ, ਲੱਕੜ ਕਿਤੇ ਨਹੀਂ ਰੱਖੀ ਵੀ ਜਿੱਥੇ ਜਾ ਕੇ ਬਹਿ ਜਾਣ। ਦੋਸ਼ੀ ਕੋਈ ਨਹੀਂ, ਮੈਂ ਕਹਿੰਦਾ ਲੋਕ ਕਹਿੰਦੇ ਵੀ ਸਮਾਂ ਬਦਲ ਗਿਆ, ਮੈਂ ਕਹਿੰਦਾ ਸਮਾਂ ਨਹੀਂ ਬਦਲਿਆ, ਅਸੀਂ ਬਦਲ ਗਏ। ਪੁਰਾਣੇ ਬਜ਼ੁਰਗ ਫਿਰ ਉਹੀ ਨੇ, ਉਹ ਚਿੰਤਾ ਕਰਦੇ ਆ। ਕਿੰਨੇ ਬਜ਼ੁਰਗ ਬੈਠੇ ਆ ਜਿਨ੍ਹਾਂ ਨੇ ਇਹਨਾਂ ਨੇ ਹਾਲਾਤ ਦੇਖੇ ਆ, ਉਹ ਕਹਿੰਦੇ ਹੋਣਗੇ ਵੀ ਯਾਰ ਕਿੱਧਰ ਨੂੰ ਹੋ ਗਿਆ, ਸਾਡੇ ਵੇਲਿਆਂ 'ਚ ਤਾਂ ਸੀ, ਵੇਲੇ ਤਾਂ ਉਹੀ ਨੇ, ਸਾਡੀ ਸੋਚ ਬਦਲੀ ਜਾਂਦੀ ਹੈ, ਅਸੀਂ ਕਮਰਸ਼ੀਅਲ ਹੋ ਗਏ, ਮਤਲਬੀ ਹੋ ਗਏ, ਲਾਲਚੀ ਹੋ ਗਏ। ਮੈਨੂੰ ਲੱਗਦਾ ਵੀ ਸਾਨੂੰ ਥੋੜ੍ਹਾ ਜਿਹਾ ਆਪਦੇ ਮਨਾਂ 'ਚੋਂ ਲਾਲਚ ਕੱਢਣਾ ਪੈਣਾ, ਆਪਸੀ ਏਕਾ ਤੇ ਭਾਈਚਾਰਕ ਸਾਂਝ ਵਧਾਉਣੀ ਪਊ, ਇੱਕ ਦੂਜੇ ਦਾ ਸਾਥ ਦੇਣਾ ਪਊ। ਕੰਮ ਕਰਨ ਵਾਲੇ ਬੰਦੇ ਨੂੰ ਸਾਡੇ ਜਾ ਕੇ ਟੋਕਦੇ ਆ ਵੀ ਪਤਾ ਨਹੀਂ ਕੀ ਕੱਢ ਲੈਣਗੇ। ਆਪਾਂ ਆਮ ਦੇਖਦੇ ਆਂਗੇ ਆ ਪ੍ਰੇਮਜੀਤ ਦਾ ਜਵਾਕ ਨਾ ਆਮ ਘਰ ਦਾ ਜਵਾਕ ਆ, ਜਿਹੜੇ ਪਰਿਵਾਰ 'ਚ ਉੱਠ ਕੇ ਆਇਆ, ਮੈਨੂੰ ਲੱਗਦਾ ਵੀ ਉੱਥੇ ਕੰਮ ਦੀ ਬਹੁਤ ਜ਼ਿਆਦਾ ਅਹਿਮੀਅਤ ਆ, ਕਿਉਂਕਿ ਜੇ ਉਹ ਕੰਮ ਕਰੂਗਾ ਤਾਂ ਘਰੇ ਦਾਣੇ ਲੈ ਕੇ ਜਾਊ ਚਾਰ। ਇਹ ਵਿਚਾਰਾ ਆਪਦੀ ਮਿਹਨਤ ਕਰਕੇ ਨਾਲੇ ਕੰਮ ਕਰਦਾ, ਨਾਲੇ ਹਰ ਦਿਹਾੜੀ ਅੱਧਾ ਦਿੰਦਾ। ਸੰਦੀਪ ਹੈ, ਕਬੀਲਦਾਰ ਹੈ, ਸਾਰੇ ਬਜ਼ੁਰਗ ਸਾਡੇ ਇੱਥੇ ਬੈਠੇ ਆ, ਕੋਈ ਦੁਕਾਨਦਾਰੀ ਕਰਦਾ ਉੱਠ ਕੇ ਆਇਆ, ਕੋਈ ਜੋਬ ਕਰਦੇ ਉੱਠ ਕੇ ਆਇਆ ਨਾ। ਸਾਰੇ ਬੰਦੇ ਆਪਣੇ ਕੀਮਤੀ ਤੋਂ ਕੀਮਤੀ ਸਮੇਂ ਚੋਂ ਕੱਢ ਕੇ ਇੱਥੇ ਟਾਈਮ ਦੇ ਰਹੇ ਆ। ਅਸੀਂ ਸਿਰਫ ਇੰਨਾ ਕੁ ਵੀ ਸਾਨੂੰ ਸਾਥ ਦੇਣਾ ਚਾਹੀਦਾ ਤੇ ਅਸੀਂ ਉਦੋਂ ਹੀ ਭੱਜ ਜਾਂਦੇ ਹਾਂ। ਮੇਰੇ ਵਰਗਾ ਕਹਿੰਦਾ ਨਾ ਜੀ ਟਾਈਮ ਨਹੀਂ ਲੱਗਦਾ, ਮੇਰਾ ਟਾਈਮ ਨਹੀਂ ਲੱਗਦਾ, ਪਰ ਜਿੰਨਾਂ ਦਾ ਟਾਈਮ ਲੱਗ ਰਿਹਾ ਮੈਂ ਉਹਨਾਂ ਦਾ ਸਹਿਯੋਗ ਤਾਂ ਦੇ ਸਕਦਾ, ਜਿਹੜੇ ਵਸੀਲੇ ਨਾਲ ਸਹਿਯੋਗ ਚਾਹੀਦਾ ਉਹ ਕਰ ਸਕਦਾ ਨਾ। ਮੈਂ ਖੁਦ ਨਹੀਂ ਆਪਦਾ ਟਾਈਮ ਦੇ ਸਕਦਾ, ਕੋਈ ਇਹਨਾਂ ਨੂੰ ਸਮਾਨ ਚਾਹੀਦਾ, ਕੋਈ ਹੋਰ ਸੇਵਾਵਾਂ ਚਾਹੀਦੀਆਂ, ਉਹਦੇ ਲਈ ਮੈਂ ਦੋ ਚਾਰ ਸੱਜਣਾ ਮਿੱਤਰਾਂ ਨੂੰ ਕਹਿ ਸਕਦਾ, ਮੇਰੇ ਘਰਦਿਆਂ ਨੂੰ ਕਹਿ ਸਕਦਾ ਵੀ ਜਦੋਂ ਜਵਾਕ ਕੋਈ ਕੰਮ ਕਰਦੇ ਇਹਨਾਂ ਨੂੰ ਹੱਲਾਸ਼ੇਰੀ ਦਿਓ। ਤੇ ਮੈਂ ਉਮੀਦ ਕਰਦਾ ਕਿ ਸਾਰੇ ਜਾਣੇ ਇਹਨਾਂ ਵੀਰਾਂ ਦਾ ਸਾਥ ਦੇਣਗੇ ਤੇ ਮੇਰੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਤਾਂ ਜੋ ਕਿ ਇਹ ਅੱਗੇ ਲੱਗੇ ਰਹਿਣ ਹਮੇਸ਼ਾ, ਆਪਾਂ ਤੁਹਾਡੇ ਨਾਲ ਆ ਛੋਟੇ ਵੀਰ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਪਰਮ ਸਤਿਕਾਰਯੋਗ ਮੇਰੇ ਪਿੰਡ ਦੇ ਨੌਜਵਾਨੋ, ਬਜ਼ੁਰਗੋ ਤੇ ਜਿੰਨੇ ਬਾਹਰੋਂ ਸਾਡੇ ਨੌਜਵਾਨ ਵੀਰ ਆਏ ਨੇ, ਸਭ ਨੂੰ ਅੱਜ ਇਸ ਦਿਨ ਤੇ ਜੋ ਆਪਾਂ ਚਿੜੀਆ ਦਿਵਸ ਮਨਾ ਰਹੇ ਹਾਂ, ਆਏ ਸਾਲ ਦੀ ਤਰ੍ਹਾਂ ਤੁਹਾਨੂੰ ਸਭ ਨੂੰ ਲੱਖ ਲੱਖ ਵਧਾਈ ਹੋਵੇ। ਇਹ ਤਾਂ ਭਰਾਓ ਹੁਣ ਤੁਹਾਨੂੰ ਆਪ ਹੀ ਪਤਾ, ਹਰ ਇੱਕ ਬੰਦੇ ਨੂੰ ਪਤਾ ਵੀ ਅੱਜ ਮਾਹੌਲ ਜਾਂ ਜਿਹੜਾ ਵਾਤਾਵਰਨ ਹੈ ਕਿਹੋ ਜਿਹਾ ਹੋ ਗਿਆ।
ਮੈਂ
ਇਹਦਾ ਦੋਸ਼ੀ ਕੌਣ ਹੈ? ਕੁਦਰਤ ਦੋਸ਼ੀ ਨਹੀਂ ਹੈ ਇਹਦੀ, ਇਹ ਤੁਸੀਂ ਆਪਣੇ ਦਿਮਾਗ 'ਚੋਂ ਕੱਢ ਦਿਓ।
ਹਾਂਜੀ। ਇਹ ਤਾਂ ਉਹ ਕੁੜੀ ਦੋਸਤ ਮਾਰ ਲੈਂਦੇ ਸੰਦੀਪ ਬਾਬੂ ਵਰਗੇ
ਕਈ ਵਾਰੀ ਗੱਲਾਂ ਇਹ ਵੀ ਸੁਣ ਲੈਂਦੇ ਹਾਂ, ਕਹਿੰਦੇ ਜਿਹੜੇ ਪੰਛੀਆਂ ਦੀ ਘਾਟ ਪੈ ਗਈ ਜੀ, ਆਹ ਟਾਵਰ ਟੂਵਰ ਲੱਗ ਗਏ, ਜਿਹਦੇ ਨਾਲ ਕਿਰਨਾਂ ਨਾ ਹੋ ਗਿਆ। ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੁੜੀ ਦੋਸਤ ਮਾਰ ਫੋਨ ਕਰਿਓ।
ਮਨੁੱਖ ਸਾਰੀ ਇਹਦੀ ਜੜ ਹੈ, ਜਿਹੜਾ ਕੋਈ ਪੈਦਾ ਹੋਇਆ ਸਾਰਾ ਮਨੁੱਖ ਦੇ ਰਾਹੀਂ ਹੋਇਆ।
ਕਿੱਥੇ? ਕਿਦੋਂ ਬਾਈ? ਅੱਜ?
ਮੈਂ ਤੁਹਾਨੂੰ ਇੱਕ ਮੇਨ ਜਿਹੀ ਗੱਲ ਸੁਣਾ ਦਾਂ ਵੀ ਸਭ ਤੋਂ ਵੱਧ
ਅੱਜ ਅੱਜ
ਪੰਛੀਆਂ ਦਾ ਨੁਕਸਾਨ ਜੀਰੀ ਦੀ ਫਸਲ ਨੇ ਕਰਿਆ।
ਕੋਈ ਨਾ, ਮੈਂ ਤੈਨੂੰ ਫੋਨ ਆ ਜੀ, ਤੂੰ ਕੋਈ ਨਾ ਦੁਕਾਨ ਤੇ ਫਿਰ ਮਿਲ ਲਾਂਗੇ।
ਜੀਰੀ ਦੀ ਫਸਲ ਨੇ ਜ਼ਿਮੀਂਦਾਰ ਨੂੰ ਵੀ ਝੰਜੋੜ ਕੇ ਰੱਖਤਾ, ਸਰਕਾਰਾਂ ਵੀ ਝੰਜੋੜ ਕੇ ਰੱਖਤੀਆਂ। ਜਦੋਂ ਪੰਜਾਬ ਦੇ ਵਿੱਚ ਜੀਰੀ ਦੀ ਫਸਲ ਪੈਦਾ ਹੋਣ ਲੱਗ ਗਈ, ਕਿਸੇ ਰਾਜਨੀਤਿਕ ਬੰਦੇ ਨੇ ਜਾਂ ਕਿਸੇ ਗੁਣੀ ਗਿਆਨੀ ਨੇ ਇਹ ਦੇਖਿਆ ਵੀ ਇੱਥੇ ਫਸਲ ਤਾਂ ਵੇਚ ਜੂ, ਇਹਦਾ ਜਿਹੜਾ ਕੂੜਾ ਵਾੜਾ ਹੋਊ ਉਹਦਾ ਕੀ ਹੱਲ ਹੋਊ? ਜਦੋਂ ਅੱਗਾਂ ਲਾਉਂਦੇ ਆ, ਮੈਂ ਤੇ ਸੰਦੀਪ ਨੇ ਅਸੀਂ ਰਾਹਾਂ 'ਚ ਤੁਰੇ ਜਾਂਦੇ ਬੜਾ ਕੁਝ ਦੇਖਦੇ ਹਾਂ, ਉਹ ਫਲਾਂ ਵਾਲੇ ਬੂਟੇ ਬਚਾਉਂਦੇ ਅੱਗ ਲਾ ਕੇ, ਫਲਾਂ ਵਾਲੇ। ਜਿਹੜਾ ਪੰਛੀ ਬੈਠਾ ਤੇ ਆਲ੍ਹਣਾ ਪਾਈ, ਆਂਡੇ ਪਾਈ ਜਾਂ ਬੱਚੇ ਲਈ, ਕੀ ਉਹ ਬਾਜੂਗਾ? ਦੇਖੋ ਕਿੱਡੀ ਵੱਡੀ ਇਹ ਬਹੁਤ ਵੱਡੀ ਘਾਟ ਹੈ। ਖੇਤਾਂ 'ਚ ਕਹਿੰਦੇ ਰਹਿੰਦੇ, ਹੱਥ ਬੰਨ੍ਹ ਕੇ ਵੀ ਕਹਿੰਦੇ ਆ, ਉਹ ਯਾਰ ਦਰਖਤ ਥੱਲੋਂ ਮਾੜੇ ਮੋਟੇ ਆਹ ਕੂੜਾ ਵਾੜਾ ਯਾਰ ਪਰੇ ਹਟਾ ਲਓ, ਨਾ ਕੋਈ ਡੱਕਾ ਨਹੀਂ, ਸੀਖ ਲਾ ਦੇਣੀ ਹੈ, ਅੱਗ ਲਾ ਦੇਣੀ। ਸਾਡੇ ਮੇਰੇ ਚਾਚਾ ਜੀ ਨੇ ਗੱਲ ਕਰੀ ਸੀ, ਉਹ ਪਹਿਲੇ ਭਲਿਆਂ ਵੇਲੇ ਦੀ, ਭਲਿਆਂ ਵੇਲੇ ਵੇਲੇ ਤਾਂ ਹੁਣ ਕੋਈ ਆ ਇੰਨੇ ਨੌਜਵਾਨ ਬੈਠੇ ਹੋ, ਮੈਂ ਤਾਂ ਤੁਹਾਨੂੰ ਇਹ ਗੱਲ ਦਾ ਨਹੀਂ ਪਤਾ ਹੋਣਾ। ਹਾਂ, ਕੀ ਹੋ ਗਿਆ?
ਸਤਿਕਾਰਯੋਗ ਜਿਹੜੀ ਇਹ ਟੀਮ ਆਪਣੇ ਮਿਸ਼ਨ ਤੇ ਕੰਮ ਕਰ ਰਹੀ ਆ ਔਰ ਉਹਨਾਂ ਦਾ ਜੋ ਸਹਿਯੋਗ ਦੇ ਰਹੇ ਨੇ ਸਾਡੇ ਨਗਰ ਨਿਵਾਸੀ, ਆਲੇ ਦੁਆਲੇ ਦੇ ਜੋ ਲੋਕ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਐਡਾ ਵੱਡਾ ਉਪਰਾਲਾ ਕਰਨ ਦੇ ਵਿੱਚ ਇਹਨਾਂ ਦਾ ਸਹਿਯੋਗ ਕਰ ਰਹੇ ਨੇ। ਕਿਉਂਕਿ ਜਿਹੜਾ ਅੱਜ ਦਾ ਸਮਾਂ ਗਾ, ਫੈਕਟਰੀਆਂ ਨਾਲ ਲਾ ਲਓ ਜਾਂ ਕਿਸੇ ਹੋਰ ਨਾਲ ਲਓ, ਮਸ਼ੀਨਰੀ ਇੰਨੀ ਹੋ ਗਈ ਕਿ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ। ਪੋਲਿਊਸ਼ਨ ਨੂੰ ਜਿਹੜਾ ਕੰਟਰੋਲ ਕਰਨ ਦਾ ਇੱਕੋ ਇੱਕ ਸਾਧਨ ਹੈ ਜਿਹੜਾ ਦਰਖਤ ਜ਼ਰੂਰੀ ਨੇ, ਕਿਉਂਕਿ ਦਰਖਤਾਂ ਨੇ ਆਪਾਂ ਨੂੰ ਜਿਹੜੀ ਆਕਸੀਜਨ ਆ ਉਹ ਪ੍ਰੋਵਾਈਡ ਕਰਾਉਣੀ ਆ, ਜੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰਤ ਹੈ। ਸੋ ਬਹੁਤ ਵੱਡਾ ਮਤਲਬ ਇਹਨਾਂ ਦਾ ਉਪਰਾਲਾ ਗਾ, ਜੋ ਚੰਗੀ ਸੋਚ ਲੈ ਕੇ ਚੱਲੇ ਨੇ। ਸਾਡਾ ਇਹਨਾਂ ਨੂੰ ਸਹਿਯੋਗ ਹੈ, ਜਦੋਂ ਜਦੋਂ ਵੀ ਮੈਨੂੰ ਬੁਲਾਉਂਦੇ ਆ ਮੈਂ ਪਹੁੰਚਦਾ ਗਾ ਇਹਨਾਂ ਕੋਲ, ਜੋ ਸਹਿਯੋਗ ਦੀ ਇਹਨਾਂ ਨੂੰ ਲੋੜ ਹੁੰਦੀ ਅਸੀਂ ਪਹੁੰਚਦੇ ਹਾਂ। ਔਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਕੰਮਾਂ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਗਾ, ਤਾਂ ਕਿ ਇਹਨਾਂ ਦਾ ਜਿਹੜਾ ਹੌਸਲਾ ਬਣਿਆ ਰਹੇ ਔਰ ਇਹ ਆਪਦੇ ਮਿਸ਼ਨ 'ਤੇ ਆਪਣੇ ਕੰਮ ਕਰਦੇ ਰਹਿਣ। ਸੋ ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦਾ ਬਹੁਤ ਇੱਥੇ ਆਇਆਂ ਦਾ ਧੰਨਵਾਦ ਹੈ।
ਬਾਕੀ ਗੱਲਾਂ ਬਹੁਤ ਕਰਤੀਆਂ, ਸਾਡੇ ਸਾਰਿਆਂ ਨੇ ਸਮਝਾਤਾ, ਸਾਰਾ ਕੁਝ ਬਾਰੇ ਦੱਸਤਾ, ਪਰ ਜਿਹੜੀ ਗੱਲ ਇਹ ਚੱਲ ਰਹੀ ਹੈ, ਅਸੀਂ ਕਿਸੇ ਨੂੰ ਐ ਨਹੀਂ ਕਹਿੰਦੇ ਵੀ ਇਹ ਸਾਨੂੰ ਕੋਈ ਪੈਸਾ ਦੇਵੇ, ਨਾ ਅਸੀਂ ਕਿਸੇ ਨੂੰ ਕਹੀਏ। ਅਸੀਂ ਸਿਰਫ ਆਹੀ ਹੈ ਵੀ ਭਾਈ ਜਿਹੜੇ ਕਿਸੇ ਦੇ ਕੋਈ ਪ੍ਰੋਗਰਾਮ ਹੈ, ਕੋਈ ਜਨਮ ਦਿਨ ਹੈ, ਕੁਛ ਹੋਰ ਹੈ, ਸਾਨੂੰ ਬਸ ਇਹ ਕਿ ਵੀ 10, 20, 50 ਜਿੰਨੇ ਵੀ ਸਾਨੂੰ ਆਲ੍ਹਣੇ ਲਿਆ ਕੇ ਦੇਣੇ ਹੈ ਉਹ ਦਿਓ। ਪੈਸੇ ਨਹੀਂ, ਅਸੀਂ ਐ ਨਹੀਂ ਕਹਿੰਦੇ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਆ, ਇਹ ਹੈ ਉਹ ਹੈ। ਸਿੱਧੀ ਜਿਹੀ ਗੱਲ ਹੈ ਸਭ। ਬਸ ਤਾਂ ਅਸੀਂ ਕਹਿੰਦੇ ਵੀ ਜਿੰਨੇ ਵੱਧ ਤੋਂ ਵੱਧ ਇਹ ਲਾ ਦਈਏ ਉਨਾ ਹੀ ਚੰਗਾ। ਆਲ੍ਹਣਾ ਤਾਂ ਵੈਸੇ ਇਹਨੂੰ ਕਹਿੰਦੇ ਆ, ਆਪਾਂ ਤਾਂ ਥਾਂ ਹੀ ਦੇਣਾ ਹੈ। ਆਲ੍ਹਣਾ ਤਾਂ ਆਖਰ ਜਾਨਵਰ ਚਿੜੀਏ ਹੈ ਜੋ ਉਹਨਾਂ ਨੇ ਬਸ ਪੰਛੀਆਂ ਨਹੀਂ ਬਣਾਉਣਾ। ਤੇ ਬਾਕੀ ਲਾਉਣ ਦਾ ਇਹਨਾਂ ਨੂੰ ਭਾਈ ਤਜਰਬਾ ਹੈਗਾ ਮੁੰਡਿਆਂ ਨੂੰ, ਇਹ ਦੇਖਿਆ ਕਈ ਵਾਰੀ ਲਾਉਣ ਦੇ ਸਾਰੇ ਨਾਲ ਦੀ ਨਾਲ ਹੀ ਉਹ ਵੀ ਇੱਕਦਮ ਚਿੜੀਆਂ ਜਾਂ ਜਿਹੜਾ ਵੀ ਕਿਸੇ ਨੇ ਪਾਉਣਾ ਹੁੰਦਾ ਉਹਦੀ ਆ ਜਾਂਦੇ ਨੇ। ਤੇ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਸਾਡਾ ਸਹਿਯੋਗ ਜਿੰਨਾ ਕੁ ਹੁੰਦਾ ਇਹਨਾਂ ਨਾਲ ਕਰੀਦਾ ਮੁੰਡਿਆਂ ਨਾਲ। ਤੇ ਬਾਕੀ ਸਾਰਿਆਂ ਦਾ ਧੰਨਵਾਦ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੀਜ਼ਾਂ ਵੱਲ ਧਿਆਨ ਨਾ ਦਿੱਤਾ ਤਾਂ ਆਪਾਂ ਨੂੰ ਜਿਹੜੇ ਖਮਿਆਜੇ ਆ ਉਹ ਬਹੁਤ ਖਤਰਨਾਕ ਭੁਗਤਣੇ ਪੈਣੇ ਨੇ। ਤੇ ਹੁਣ ਨਾਲ ਹੀ ਮੈਂ ਬੇਨਤੀ ਕਰੂੰਗਾ ਬਾਈ ਅਮਰਤ ਰੂੜੇ ਕੇ ਕਲਾਂ ਜੀ, ਉਹ ਸਾਡੇ ਵਿਚਕਾਰ ਆਏ ਨੇ, ਉਹਨਾਂ ਨੂੰ ਬੇਨਤੀ ਕਰਦੇ ਕਿ ਉਹ ਆਪਣੇ ਕੀਮਤੀ ਵਿਚਾਰ ਸਾਡੇ ਸਾਰਿਆਂ ਨਾਲ ਸਾਂਝੇ ਕਰਨ। 2 ਮਿੰਟ ਬਾਈ, 2 ਮਿੰਟ ਕੋਈ ਉਹਦੇ ਪਲੇਟਫਾਰਮਾਂ ਦੇ ਉੱਤੇ ਸਾਡਾ ਜਿਹੜਾ ਜ਼ਿਕਰ ਕਰਦਾਗਾ, ਇਹ ਚੀਜ਼ ਬਾਰੇ ਲੋਕਾਂ ਨੂੰ ਦੱਸਦਾਗਾ, ਸੋ ਇਹਦਾ ਵੀ ਬੜਾ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵੀ ਸਾਡਾ ਭਰਾ ਇੱਕ ਦਿਨ ਬੁਲੰਦੀਆਂ ਛੂਹੂਗਾ। ਤੇ ਬੜੀ ਸੁਰੀਲੀ ਆਵਾਜ਼ ਆ ਇਹ ਵੀਰ ਦੀ। ਤੇ ਗਗਨ ਕੁਛ ਥੋੜ੍ਹਾ ਜਿਹਾ ਬੋਲਦੇ ਤੇ ਮਾੜਾ ਜਿਹਾ ਸੁਣਾ ਵੀ ਦੇ, ਥੋੜ੍ਹਾ ਜਿਹਾ ਸੁਣਾ ਦੇ ਕੁਛ ਵੀ।
ਸ਼ੇਰ ਸ਼ੂਰ ਸੁਣਾ ਦੇ।
ਨਹੀਂ ਨਹੀਂ ਕੋਈ ਨਹੀਂ ਸੁਣਾ, ਕੁਛ ਵੀ ਸੁਣਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰੇ ਮੇਰੇ ਤੋਂ ਵੱਡੇ ਹੋ। ਸੋ ਬਾਈ ਨੇ ਜਿੱਦਾਂ ਗੱਲ ਦੱਸੀ ਹੈ ਕਿ ਮੈਂ ਬਾਈ ਦੀ ਹੈਲਪ ਕਰਦਾ, ਇਹ ਆਪਣਾ ਮੇਰਾ ਇਕੱਲੇ ਦਾ ਫਰਜ਼ ਨਹੀਂ, ਆਪਾਂ ਸਾਰੇ ਬੈਠੇ ਹਾਂ, ਸਾਰਿਆਂ ਦਾ ਫਰਜ਼ ਬਣਦਾ। ਫੋਨ ਆਪਣੇ ਸਾਰਿਆਂ ਕੋਲ ਹੀ ਆ, ਹਨਾ। ਜਿੱਦਾਂ ਬਾਈ ਹੁਣੇ ਵੀਡੀਓ ਪਾਉਂਦੇ ਨੇ, ਜਾਂਦੇ ਨੇ ਬਾਹਰ ਅੰਦਰ ਜਾਂਦੇ ਨੇ, ਜੇ ਆਪਾਂ ਇੱਕ ਸ਼ੇਅਰ ਕਰ ਦਾਂਗੇ ਨਾ ਤਾਂ ਬਹੁਤ ਫਾਇਦਾ ਹੋ ਜਾਣਾ ਉਸ ਚੀਜ਼ ਨਾਲ ਇਹਨਾਂ ਦਾ, ਹਨਾ। ਉਹਦੇ ਕਰਕੇ ਪਤਾ ਨਹੀਂ ਕਿੰਨੀ ਆਡੀਅੰਸ ਜੁੜ ਜਾਣੀ ਆ, ਕਿੰਨੇ ਲੋਕ ਚੰਗਾ ਕਰਨ ਨੂੰ ਬੈਠੇ ਨੇ, ਉਹਨਾਂ ਨੂੰ ਜਗ੍ਹਾ ਨਹੀਂ ਮਿਲ ਰਹੀ। ਇਹ ਨਹੀਂ ਹੈ ਕਿ ਆਪਾਂ ਸਾਰਿਆਂ ਨੇ ਆਪਣੇ ਦਿਲ ਦੇ ਅੰਦਰ ਮੈਲ ਭਰੀ ਆ ਵੀ ਆਪਾਂ 24 ਘੰਟੇ ਬੇਈਮਾਨੀ ਬਾਰੇ, ਨਹੀਂ ਨਹੀਂ ਨਹੀਂ, ਆਪਾਂ ਬਹੁਤ ਕੁਛ ਚੰਗਾ ਕਰਨ ਨੂੰ ਸੋਚ ਰਹੇ ਹਾਂ, ਪਰ ਆਪਾਂ ਨੂੰ ਸਮਾਂ ਨਹੀਂ ਮਿਲ ਰਿਹਾ, ਉਹ ਇਨਸਾਨ ਨਹੀਂ ਮਿਲ ਰਹੇ। ਬਹੁਤ ਦਾਨੀ ਸੱਜਣ, ਜਿੱਦਾਂ ਦੱਸਿਆ ਬਾਈ ਨੇ ਵੀ ਅਸੀਂ ਰਾਸ਼ਨ, ਬਹੁਤ ਲੋਕ ਇਹੋ ਜਿਹੇ ਬੈਠੇ ਨੇ ਜਿਨ੍ਹਾਂ ਨੂੰ ਹਲੇ ਲੋਕ ਸਹੀ ਇਨਸਾਨ ਹੀ ਨਹੀਂ ਮਿਲੇ, ਹਨਾ, ਵੀ ਕੋਈ ਚੰਗਾ ਇਨਸਾਨ ਮਿਲੇ, ਅਸੀਂ ਉਹਨਾਂ ਨਾਲ ਜੁੜ ਕੇ ਕੰਮ ਕਰੀਏ। ਤਾਂ ਜਿੱਦਾਂ ਮੈਂ ਬਾਈ ਹੁਣਾਂ ਦਾ ਕੋਈ ਵੀ ਚੀਜ਼ ਆਵੇ ਸ਼ੇਅਰ ਕਰਦਾ ਆਪਦੇ ਪੇਜ 'ਤੇ, ਹਨਾ। ਚਲੋ ਇਹਨਾਂ ਦਾ ਪਿਆਰ ਆ, ਬਾਈ ਹੁਣਾਂ ਦਾ ਪਿਆਰ ਕਰਦੇ ਨੇ, ਤਾਂ ਸਾਰਿਆਂ ਦੀ ਫਰਜ਼ ਬਣਦਾ, ਫੋਨ ਸਾਰਿਆਂ ਕੋਲ ਹੀ ਨੇ, 2 ਮਿੰਟਾਂ ਨਾਲ ਸਕਿੰਟਾਂ ਨਾਲ ਕੁਛ ਨਹੀਂ ਹੋਣਾ, ਸ਼ੇਅਰ ਕਰਨ ਨਾਲ ਤਾਂ ਇਹਨਾਂ ਨੂੰ ਬਹੁਤ ਸਪੋਰਟ ਹੋ ਜਾਂਦੀ ਆ। ਬਾਹਲਾ ਦੂਰ ਜਾਣ ਨਾਲੋਂ ਨਾ ਆਪਾਂ ਇਹਨਾਂ ਨਾਲ ਹੀ ਰਲ ਕੇ ਇਹਨਾਂ ਦੀ ਸਪੋਰਟ ਹੀ ਕਰਦੇ ਨਾ, ਤਾਂ ਇਹ ਆਪਣੇ ਆਪ ਹੀ ਆਪਾਂ ਨੂੰ ਇਹਨਾਂ ਨੂੰ ਹੌਸਲੇ ਦੀ ਜ਼ਰੂਰਤ ਆ।
ਬਾਈ ਸੰਦੀਪ ਆ, ਬਾਈ ਪ੍ਰੇਮਜੀਤ ਆ, ਜਦੋਂ ਆਪਾਂ ਇਹਨਾਂ ਦਾ ਸ਼ੇਅਰ ਕਰਾਂਗੇ, ਅੱਗੇ ਭੇਜਾਂਗੇ, ਲੋਕਾਂ 'ਚ ਭੇਜਾਂਗੇ, ਵੱਖੋ ਵੱਖਰੇ ਪੇਜ ਦੇਖਣਗੇ। ਬਾਈ ਲੋਪੋ ਆ, ਬਾਈ ਸੁਖਜਿੰਦਰ ਲੋਪੋ, ਇਹਨਾਂ ਦਾ ਕੰਮ ਕੀ ਆ? ਇਹ ਹਰ ਇੱਕ ਚੀਜ਼ ਨੂੰ ਸ਼ੇਅਰ ਕਰਦੇ ਲੋਕਾਂ ਤੱਕ। ਕਈ ਲੋਕ ਇਹੋ ਜਿਹੇ ਨੇ ਜੋ ਨਹੀਂ ਆ ਸਕਦੇ ਅੱਜ ਆਪਣੇ ਵਿਚਕਾਰ। ਆਪਣੇ ਬਹੁਤ, ਅਗਰ ਆਪਣਾ ਪਿੰਡ ਦੇਖਿਆ ਜਾਵੇ ਬਹੁਤ ਵੱਡਾ, ਬਹੁਤ ਜ਼ਿਆਦਾ ਵੋਟ ਆ, ਪਰ ਆਪਣੇ ਵਿੱਚ ਇੱਥੇ ਬੈਠੇ ਕਿੰਨੇ ਕਿੰਨੇ ਸਾਰੇ 50 ਜਾਣੇ ਆਪਾਂ, ਹਨਾ।
ਬਹੁਤ ਵੱਡਾ, ਬਹੁਤ ਘੱਟ।
ਕੁਛ ਚੀਜ਼ਾਂ ਜੇ ਆਪਾਂ ਸ਼ੇਅਰ ਕਰਾਂਗੇ ਨਾ, ਉਹਨਾਂ ਤੱਕ ਪਹੁੰਚਣ ਤਾਂ ਉਹਨਾਂ ਨੂੰ ਸ਼ਰਮ ਵੀ ਆਵੇ ਇਸ ਚੀਜ਼ ਦੀ ਵੀ ਯਾਰ ਅਸੀਂ ਵੀ ਕੁਛ ਨਾ ਕੁਛ ਕਰੀਏ ਯਾਰ, ਹਨਾ। ਧੰਨਵਾਦ ਸਾਰਿਆਂ ਦਾ, thank you so much ਜੀ, thank you.
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਜਾਣਕਾਰੀ ਨਹੀਂ ਹੈਗੀ, ਉਹ ਘੱਟ ਅਵੇਅਰ ਨੇ। ਸਮਾਂ ਹੁੰਦਾਗਾ, ਅੱਜ ਅਸੀਂ 50 ਬੈਠੇ ਆ, ਕਿਸੇ ਦਿਨ ਅਸੀਂ 5 ਵੀ ਨਹੀਂ ਸੀਗੇ। ਸੋ ਹੌਲੀ ਹੌਲੀ ਜਿਹੜੀ ਇੱਕ ਕੜੀ ਹੁੰਦੀ ਆ, ਉਹ ਚੇਨ ਹੌਲੀ ਹੌਲੀ ਕੜੀ ਜਦੋਂ ਜੁੜਦੀ ਜਾਂਦੀ ਆ ਤਾਂ ਇੱਕ ਕਾਫਲਾ ਬਣਦਾ ਜਾਂਦਾ ਗਾ। ਤੇ ਉਹ ਕਾਫਲਾ ਫਿਰ ਜਦੋਂ ਬਣਦਾ, ਉਦੋਂ ਫਿਰ ਬਾਬਰੂ ਵਾਲਾ ਹੀ ਉੱਠਦਾ ਹੁੰਦਾ ਗਾ। ਤੇ ਹੁਣ ਸਾਡੇ ਵਿੱਚ ਅਕਾਲਗੜ੍ਹ ਤੋਂ ਬਾਈ ਮਲਕੀਤ ਫੌਜੀ ਪਹੁੰਚੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣੇ ਕੀਮਤੀ ਵਿਚਾਰ ਸਾਡੇ ਵਿੱਚ ਪੇਸ਼ ਕਰਨਗੇ। ਤੇ ਇਹਨਾਂ ਦਾ ਵੀ ਵੱਡਾ ਸਹਿਯੋਗ ਆ ਕੁਦਰਤ ਦੇ ਵਿੱਚ, ਵਾਤਾਵਰਨ ਦੀ ਸ਼ੁੱਧਤਾ ਦੇ ਵਿੱਚ ਵੱਡਾ ਸਹਿਯੋਗ ਆ। ਇਹ ਪਿੰਡ ਪਿੰਡ ਜਾ ਕੇ ਆਲ੍ਹਣੇ ਤੇ ਬੂਟੇ ਲਗਾਉਂਦੇ ਨੇ। ਤੇ ਇਹਨਾਂ ਦੀ ਟੀਮ ਦੇ ਵਿੱਚ ਪਤਾ ਕੌਣ ਹੁੰਦਾ? ਇਹਨਾਂ ਦਾ ਪਰਿਵਾਰ, ਇਹਨਾਂ ਦੀ ਵਾਈਫ ਤੇ ਇਹਨਾਂ ਦੇ ਸਹਿਯੋਗੀ ਬੈਠੇ ਨੇ। ਬਾਈ ਜੀ ਦਾ ਮੈਂ ਖਿਮਾ ਦਾ ਜਾਚਕ ਆਂ, ਨਾਮ ਨਹੀਂ ਜਾਣਦਾ।
ਹਾਕਮ ਹਾਕਮ।
ਹਾਂਜੀ, ਹਾਕਮ ਸਿੰਘ, ਇਹ ਵੀ ਸਾਬਕਾ ਫੌਜੀ ਹੈ।
ਹਾਂਜੀ।
ਇਹ ਦੋਨੇ ਸਾਬਕਾ ਫੌਜੀ ਨੇ ਤੇ ਇਹਨਾਂ ਦਾ ਵੀ ਵੱਡਾ ਸਹਿਯੋਗ ਆ ਵਾਤਾਵਰਨ ਦੀ ਸ਼ੁੱਧਤਾ ਦੇ ਵਿੱਚ। ਹੁਣ ਮੈਂ ਬੇਨਤੀ ਕਰੂੰਗਾ ਕਿ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਤੇ ਉਧਰ ਚੈਨਲ ਵਾਲੇ ਆਏ ਹੋਏ ਨੇਗੇ, ਉਹ ਜਿਹੜੀਆਂ ਬਾਈਟਾਂ ਹੋ ਰਹੀਆਂ ਨੇਗੇ, ਆਪਣੀ ਜਿਹੜੀ ਗੱਲ ਆ ਅੱਜ ਦੇ ਦਿਨ ਦੇ ਲਈ ਇਕੱਠੇ ਹੋਏ ਆਂਗੇ, ਉਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਉਧਰ ਜਿਹੜੀ ਆਪਣੀ ਕਵਰੇਜ ਕਰ ਰਹੇ ਨੇ। ਉਸ ਤੋਂ ਬਾਅਦ ਬਾਈ ਸੰਦੀਪ ਧੌਲਾ ਜੀ ਜਦੋਂ ਹੀ ਫ੍ਰੀ ਹੁੰਦੇ ਆ, ਫਿਰ ਆਪਾਂ ਇੱਥੇ ਤੁਹਾਡੇ ਨਾਲ ਸਾਰਾ ਡੀਪਲੀ ਬਰੀਫਲੀ ਇਹ ਗੱਲ ਕਰਾਂਗੇ ਵੀ ਇਹ ਆਪਾਂ ਨੂੰ ਇਹ ਚੀਜ਼ ਕੰਸੈਪਟ ਕਿਉਂ ਕਰਨਾ ਪਿਆਗਾ, ਤੇ ਉਹ ਵਿਸਤਾਰ ਦੇ ਉੱਤੇ ਗੱਲ ਕਰਾਂਗੇ। ਬਾਈ ਮਲਕੀਤ ਫੌਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਪੰਛੀ ਪ੍ਰੇਮੀ ਸੁਸਾਇਟੀ ਬਰਨਾਲਾ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਪਿਛਲੇ 15 ਸਾਲ ਤੋਂ ਇਹ ਕੰਮ ਕਰ ਰਹੇ ਨੇ। ਤਕਰੀਬਨ ਪਿਛਲੇ 4-5 ਸਾਲ ਤੋਂ ਮੈਂ ਵੀ ਸੰਦੀਪ ਸਿੰਘ ਧੌਲੇ ਨਾਲ ਜੁੜਿਆ ਜੀ। 3 ਵਾਰ ਮੈਂ ਇੱਥੇ ਆ ਚੁੱਕਿਆ ਸਪੈਰੋ ਡੇ 'ਤੇ। ਤੇ ਤਕਰੀਬਨ 2019-20 ਦੀ ਗੱਲ ਆ, ਤੇ ਮੈਂ ਘਰੇ ਬੈਠਾ ਵੀਡੀਓ ਦੇਖ ਰਿਹਾ ਸੀ YouTube 'ਤੇ, ਤੇ ਵੀਡੀਓ ਦੇਖਦੇ ਦੇਖਦੇ ਸੰਦੀਪ ਸਿੰਘ ਧੌਲਾ ਦੀ ਮੈਂ ਵੀਡੀਓ ਦੇਖੀ, ਜਿਹਦੇ ਸੰਦੀਪ ਸਿੰਘ ਧੌਲਾ ਦੇ ਨਾਂ 'ਤੇ, ਮੰਨ ਲਓ ਆਪਣੇ ਪਿੰਡ ਦੇ ਨਾਂ 'ਤੇ ਵੀਡੀਓ ਕਾਪੀ ਪਏ ਸੀ। ਮੈਂ ਦੇਖਦਾ ਦੇਖਦਾ ਮੈਨੂੰ ਬਹੁਤ ਰੁਚੀ ਹੋਈ ਵੀ ਮੈਂ ਕਿਹਾ ਵੀ ਇਹ ਪੰਛੀ ਬਹੁਤ ਪਿਆਰੇ ਨੇ, ਵੀ ਮੈਂ ਵੀ ਇਹਨੂੰ ਕਿਤੇ ਆਪਣੇ ਘਰ ਲੈ ਕੇ ਆਉਂਗਾ। ਤੇ ਬੈਠੇ ਬੈਠੇ ਮੈਂ ਇਹਤੇ ਨੰਬਰ ਦਿੱਤਾ ਸੀ ਬਾਕਸ ਦੇ ਉੱਪਰ ਜਿਹੜਾ ਆਲ੍ਹਣਾ ਆਪਾਂ ਕਹਿੰਦੇ ਨੇ ਜੀ, ਮੈਂ ਫੋਨ ਲਾਇਆ, ਉਹ ਸੰਦੀਪ ਸਿੰਘ ਧੌਲੇ ਦਾ ਸੀ। ਇਹ ਤਕਰੀਬਨ ਘਰੇ ਸ਼ਾਮ ਨੂੰ 5, 5:30 ਦਾ ਟਾਈਮ ਸੀ, ਇਹ ਘਰੇ ਪਏ ਸੀ। ਚਲੋ ਅਸੀਂ ਅੱਧਾ ਘੰਟਾ ਵੀਡੀਓ ਕਾਲ ਕੀਤੀ ਅਤੇ ਸਾਡਾ ਜਿਹੜਾ ਪ੍ਰੇਮ ਬਹੁਤ ਵੱਧਦਾ ਗਿਆ। ਫਿਰ ਮੈਂ ਇੱਕ 19 ਸਾਲ ਪਹਿਲਾਂ ਆਰਮੀ ਦੇ ਵਿੱਚ ਸਰਵਿਸ ਕਰਕੇ ਆਇਆ। ਤਕਰੀਬਨ ਹੁਣ ਸਾਨੂੰ 13 ਸਾਲ ਹੋ ਗਏ ਜਿਹੜੀ ਬੈਂਕ 'ਚ ਨੌਕਰੀ ਕਰਦੇ ਹਾਂ ਅਤੇ ਦੀਦਾਰਗੜ੍ਹ ਮੇਰਾ ਪਿੰਡ ਆ ਜ਼ਿਲ੍ਹਾ ਸੰਗਰੂਰ ਤੋਂ। ਅਤੇ ਫਿਰ ਮੈਂ ਆਖਿਆ ਸੰਦੀਪ ਨੂੰ ਮਿਲਿਆ ਦੋ ਤਿੰਨ ਵਾਰੀ, ਮੈਂ ਕਿਹਾ ਵੀ ਮੈਨੂੰ ਇਹਨਾਂ ਬਾਰੇ ਥੋੜ੍ਹੀ ਜਿਹੀ ਚਾਨਣਾ ਪਾਓ ਵੀ ਮੈਨੂੰ ਵੀ ਤਾਂ ਸ਼ੌਂਕ ਆ। ਫਿਰ ਇਹਨਾਂ ਨਾਲ ਮੈਂ ਪਿੰਡਾਂ ਦੇ ਵਿੱਚ ਇੱਕ ਮੈਨੂੰ ਸਾਈਕਲ ਦਾ ਬਹੁਤ ਸ਼ੌਂਕ ਆ ਚਲਾਉਣ ਦਾ। ਮੈਂ ਇੱਕ ਦਿਨ ਦੇ ਵਿੱਚ 200 ਪਲੱਸ ਕਿਲੋਮੀਟਰ ਸਾਈਕਲ ਚਲਾ ਲੈਂਦਾ ਅਤੇ ਜਿੱਥੇ ਵੀ ਇਹਨਾਂ ਨੇ ਵੀਰਾਂ ਨੇ ਪੰਛੀਆਂ ਦੇ ਆਲ੍ਹਣੇ ਲਾਉਣੇ ਜਾਂ ਕਿਤੇ ਪੌਦੇ ਲਾਉਣੇ, ਮੈਨੂੰ ਇਹ ਫੋਨ ਕਰਦੇ ਸੀ, ਮੈਂ ਉੱਥੇ ਸਾਈਕਲ 'ਤੇ ਪਹੁੰਚ ਜਾਂਦਾ ਇਹਨਾਂ ਕੋਲ। ਇੱਧਰ ਆਪਣੇ ਬਠਿੰਡੇ ਕੁੱਟੀ ਪਿੰਡ ਆ, ਉੱਥੇ ਵੀ ਅਸੀਂ ਪਹੁੰਚੇ, ਮੈਂ ਸਾਈਕਲ 'ਤੇ ਪਹੁੰਚਿਆ ਸੀ, ਇਹ ਗੱਡੀ 'ਤੇ ਗਏ ਸੀ। ਅਤੇ ਪਿਛਲੇ 3 ਸਾਲਾਂ ਤੋਂ ਫਿਰ ਮੈਂ ਬੈਠੇ ਬੈਠੇ ਘਰੇ ਜੋੜਿਆ, ਮੈਂ ਕਿਹਾ ਵੀ ਪਹਿਲਾਂ ਮੈਂ ਆਪਣੇ ਪਰਿਵਾਰ ਨੂੰ ਜੋੜਾਂ ਇਹ ਟੀਮ ਨਾਲ, ਲੋਕਾਂ ਨੂੰ ਬਾਅਦ ਜੋੜੂੰਗਾ। ਅਤੇ ਮੈਂ ਸ਼ਾਮ ਨੂੰ ਬੈਠਾ ਬੈਠਾ ਆਪਣੇ ਘਰ ਨਾਲ ਗੱਲ ਕੀਤੀ, ਮੈਂ ਕਿਹਾ ਜੀ ਆਪਾਂ ਆਹ ਕੰਮ ਕਰੀਏ ਵੀ, ਮੈਂ ਕਿਹਾ ਵੀ ਆਪਾਂ ਬਥੇਰੇ ਕੰਮ ਕਰ ਲਏ, ਦੋ ਨੌਕਰੀ ਥੋੜ੍ਹਾ ਜਿਹਾ ਕਰੀਏ। ਉਹਦੀ ਹਾਂ ਹੋ ਗਈ। ਪਹਿਲਾਂ ਮੈਂ ਉਹਦਾ ਪਰਿਵਾਰ ਜੋੜਿਆ, ਫਿਰ ਉਹਦਾ ਪਿੰਡ ਜੋੜਿਆ, ਫਿਰ ਅਸੀਂ ਬੈਠੇ ਬੈਠੇ ਨੇ ਮਿਸ਼ਨ ਕੀਤਾ। ਮੈਂ 1100 ਪਿੰਡਾਂ ਦੇ ਵਿੱਚ ਆਪਣੇ ਵੱਲੋਂ ਪੰਛੀਆਂ ਦੇ ਰੈਣ ਬਸੇਰੇ ਅਤੇ ਪੌਦੇ ਲਾ ਰਿਹਾ। ਤਕਰੀਬਨ ਮੈਂ 50 ਪਿੰਡ ਤਾਂ ਮੈਂ ਲਾਤੇ। ਹੁਣ ਉਹਨਾਂ ਵਿੱਚ ਕੀ ਪ੍ਰੋਬਲਮ ਹੁੰਦੀ ਸੀ, ਇੱਕ ਲੇਡੀ ਨੂੰ ਲੈ ਕੇ ਤੁਰਨਾ, ਆਪ ਤੁਹਾਨੂੰ ਪਤਾ ਹੀ ਆ, ਕੋਈ ਤੁਰਦਾ ਨਹੀਂ। ਮੈਂ ਆਪਣੀ ਘਰ ਵਾਲੀ ਖੁਦ ਲੈ ਕੇ ਨਾਲ ਤੁਰਦਾ ਗੱਡੀ 'ਤੇ। ਵਰਨਾ ਗੱਡੀ ਨਵੀਂ ਕਢਾਈ ਸੀ, ਵਿੱਚ ਹੀ ਸਾਡੀ ਪਾਣੀ ਦਾ ਸਿਸਟਮ, ਵਿੱਚ ਹੀ ਪੌਦੇ, ਵਿੱਚ ਹੀ ਪੌੜੀ, ਵਿੱਚ ਹੀ ਕਹੀ, ਵਿੱਚ ਹੀ ਪਲਾਸ, ਵਿੱਚ ਹੀ ਤਾਰਾਂ, ਸਾਰਾ ਲੈ ਕੇ ਅਸੀਂ ਨਾਲ ਚੱਲਦੇ ਸੀ। ਨਹੀਂ ਮੇਰਾ ਵਾਤਾਵਰਨ ਪ੍ਰੇਮੀ ਚੈਨਲ ਆ, ਉਹ 'ਚ ਦੇਖ ਲਿਓ। ਅਤੇ ਅਸੀਂ ਜਦੋਂ ਇਹ ਗੱਲ ਕੀਤੀ ਸਾਥ ਤਾਂ ਕਈ ਸਾਨੂੰ ਪ੍ਰੋਬਲਮ ਆਈਆਂ ਗੱਡੀ ਦੇ ਵਿੱਚ ਸਾਰਾ ਸਮਾਨ ਰੱਖਣਾ, ਨਵੀਂ ਗੱਡੀ ਸੀ। ਫਿਰ ਅਸੀਂ ਮੇਰੇ ਬੈਠੇ ਨੇ ਸਾਥੀ ਹਾਕਮ ਸਿੰਘ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ। ਫਿਰ ਅਸੀਂ ਪਿਛਲੇ ਸਾਲ ਇੱਕ ਬਲੈਰੋ ਪਿਕਅਪ ਗੱਡੀ ਲਈ ਆ ਪੁਰਾਣੀ, ਕਿਉਂਕਿ ਉਹਨਾਂ ਫਿਰ ਸਾਡੇ ਨਾਲ ਬੰਦੇ ਜੁੜਦੇ ਨੇ ਤਾਂ ਅਸੀਂ ਜਿਹੜਾ ਕੰਮ ਵੀ ਅੱਗੇ ਲੈ ਚੱਕਾਂਗੇ। ਕਿਉਂ ਸਾਡੀ ਜਿਹੜੀ ਇਹ ਸੋਚ ਆ, ਇਹ ਸੰਦੀਪ ਸਿੰਘ ਧੌਲੇ ਨੇ ਬਦਲੀ ਆ। ਕਿਉਂ ਬੰਦਾ ਕੋਈ ਕੁਛ ਨਹੀਂ ਬਦਲ ਸਕਦਾ, ਜੇ ਅਸੀਂ ਉਹਦੇ ਕੀਤੇ ਕੰਮਾਂ 'ਤੇ ਅਸੀਂ ਅਮਲ ਕਰਾਂਗੇ ਅਤੇ ਅਸੀਂ ਤਾਂ ਇਹ ਕੰਮ ਨੂੰ ਅੱਗੇ ਲੈ ਜਾ ਸਕਦੇ ਹਾਂ। ਹੁਣ ਇਹ ਚੀਜ਼ ਇੰਨਾ ਜਾਂਦਾ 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 ਮੈਂ ਸਾਰਾ ਕੁਛ ਆਖਿਆ ਵੀ ਪੈਸਾ ਬਥੇਰਾ ਕਮਾ ਲਿਆ, ਦੋ ਨੌਕਰੀਆਂ ਕਰ ਲਈਆਂ, ਇੱਥੇ ਟਾਈਮ ਤਾਂ ਜੇ ਜਿਹਦੇ ਮਰਜ਼ੀ ਉਹ ਪਾਸ ਹੁੰਦਾ ਹੀ ਨਹੀਂ। ਆਪਾਂ ਉਹ ਸਾਰੀ ਚੀਜ਼ ਨੂੰ ਇੱਕ ਪਾਸੇ ਕਰਕੇ ਹੁਣ ਅਸੀਂ ਸਿਰਫ ਇਹਨਾਂ ਵੱਲ ਹੀ ਧਿਆਨ ਦਿੱਤਾ। ਮੇਰੇ ਕੋਠੀ ਪਾਈ ਦੇ ਨਾਲ 15 ਮਰਲੇ ਜਗ੍ਹਾ ਗਈ। ਸੰਦੀਪ ਧੌਲੇ ਦੇ ਵੀਡੀਓ ਦੇ ਵਿੱਚ ਕਾਫੀ ਮੇਰੀ ਵੀਡੀਓ ਆਈ ਪਾਈਆਂ ਨੇ। ਮੈਂ ਸਿਰਫ ਇਹ 15 ਮਰਲੇ ਨੇ ਇਹਨਾਂ ਵਾਸਤੇ ਮੰਨ ਲਓ ਅਲੱਗ ਹੀ ਕੱਢਤੇ। ਉਹਨੇ ਮੇਰੇ ਬੂਟੇ ਲਾਏ ਨੇ, ਘੱਟੋ ਘੱਟ 100-200 ਮੇਰੇ ਲਾਏ ਨੇ, ਆਪਣੇ ਆਲ੍ਹਣੇ ਲਾਏ ਨੇ। ਹੁਣ ਪਿਛਲੇ ਕੁਝ ਕੁ ਦਿਨਾਂ ਤੋਂ ਮੇਰਾ ਹੋਰ ਆਇਆ, ਜਿਵੇਂ ਆਪਾਂ ਬਜ਼ੁਰਗ ਕਹਿੰਦੇ ਸੀ ਵੀ ਪੁਰਾਣੇ ਘਰ ਸਾਰੇ ਖਤਮ ਹੋ ਗਏ। ਹੁਣ ਮੈਂ ਪੁਰਾਣਾ ਆਪਣੇ ਇੱਕ ਘਰੇ ਘਰ ਬਣਾ ਰਿਹਾ। ਮੈਂ ਆਪ ਖੁਦ ਜਿਹਨੂੰ ਬਸ ਸਰਕੰਡਾ ਪਿੰਡਾਂ 'ਚ ਪੂਲੇ ਕਹਿੰਦੇ ਨੇ ਆ, ਮੈਂ 3 ਜ਼ਿਲ੍ਹੇ ਘੁੰਮ ਤੇ ਸਰਕੰਡੇ ਵਾਸਤੇ ਮੈਨੂੰ ਕਿਤੇ ਸਰਕੰਡਾ ਨਹੀਂ ਮਿਲਿਆ।
ਜਦੋਂ ਮੈਨੂੰ ਮਿਲਿਆ, ਮੇਰੇ 1 ਕਿਲੋਮੀਟਰ ਦੇ ਨੇੜੇ ਹੀ ਮਿਲ ਗਈ ਮੈਨੂੰ। ਜਿਹੜੀ ਮੈਂ ਗੱਡੀ ਲਈ ਆ, ਮੈਂ ਸ਼ਾਮ ਨੂੰ 4 ਕੁ ਵਜੇ ਜਾਣਾ ਜੀ, ਨਾਲ ਮੇਰੀ ਮਾਤਾ ਹੁੰਦਾ ਸੀ, ਅਸੀਂ ਤਿੰਨ ਤਿੰਨ ਉਹ ਗੱਡੀਆਂ ਭਰ ਲਿਆਂਦੀਆਂ। ਹੁਣ ਤਕਰੀਬਨ ਮੈਂ 16-17 ਖਾਣਾ ਪਾ ਰਿਹਾ ਘਰੇ, ਕੱਚੀਆਂ ਇੱਟਾਂ ਵੀ ਲਿਆਂਦੀਆਂ, 3, 4, 5 ਪਿੰਡਾਂ ਤੋਂ, ਬਰਨਾਲੇ ਤੋਂ, ਧੂਰੀ ਤੋਂ, ਉੱਥੋਂ ਮੈਂ ਸਤੀਰੀਆਂ ਲੈ ਕੇ ਆਇਆ, 16 ਸਤੀਰੀਆਂ, ਫਿਰ 250 ਬਾਲਾ ਲੈ ਕੇ ਆਇਆ। ਅਗਲੇ ਕੁਝ ਕੁ 10 ਕੁ ਦਿਨਾਂ ਦੇ ਵਿੱਚ ਉਹ ਮੈਂ ਤਿਆਰ ਕਰ ਦੂੰਗਾ ਵੀ ਉਹ ਤਿਆਰ ਕਰੂੰਗਾ, ਉਹ ਸੰਦੀਪ ਸਿੰਘ ਧੌਲੇ ਦੇ ਚੈਨਲ 'ਤੇ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹੀ ਕਹਿਣਾ, ਜੇ ਅਸੀਂ ਨਾਲ ਜੁੜਾਂਗੇ ਤਾਂ ਹੀ ਕਿਸੇ ਨੂੰ ਜੋੜ ਸਕਾਂਗੇ। ਤੇ ਮੈਂ ਤਕਰੀਬਨ 15-20 ਬੰਦੇ ਜਿਹੜੀ ਮੇਰੇ ਨਾਲ ਪਾਰਟੀ ਚੱਲਦੀ ਆ, ਜਿਹੜੇ ਮੇਰੇ ਨਾਲ ਸਾਥ ਦਿੰਦੇ ਨੇ, ਉਹ ਕਹਿੰਦੇ ਵੀ ਆਪਾਂ ਕੋਈ ਇਹੋ ਜਿਹਾ ਸਾਧਨ ਬਣਾਈਏ, ਤਾਂ ਕਰਕੇ ਸਾਨੂੰ ਗੱਡੀ ਲੈਣੀ ਪਈ ਆ ਵੀ ਚੱਲ ਹੁਣ ਅਸੀਂ ਕੰਮ ਵੀ ਥੋੜ੍ਹਾ ਵਧਾ ਸਕਾਂਗੇ। ਤੇ ਸਾਨੂੰ ਬੂਟੇ, ਪਿਛਲੀ ਵਾਰ ਮੈਂ ਗਿਆ ਸੀ ਲੁਧਿਆਣਾ DC ਸਾਹਿਬ ਕੋਲ, ਉਹਨਾਂ ਨੂੰ ਮੈਂ 5000 ਸੈਂਕਸ਼ਨ ਕਰਵਾਇਆ ਸੀ ਬੂਟਾ, ਤੇ ਮੈਨੂੰ 2000 ਮਿਲ ਗਿਆ ਸੀ। ਤੇ ਹੁਣ ਵੀ ਉਹ ਕਹੀ ਗਏ ਨੇ, ਕਹਿੰਦੇ ਸੀ ਆ ਜਾਓ। ਅਸੀਂ ਤਕਰੀਬਨ ਜੁਲਾਈ 'ਚ ਆਪਣੇ ਬੂਟੇ ਹੁੰਦੇ ਨੇ, ਉਹ 1000 ਕੁ ਬੂਟਾ ਤਾਂ ਮੇਰੇ ਕੋਲ ਇਸ ਟਾਈਮ ਘਰੇ ਵੀ ਪਿਆ। ਕਿਉਂ ਹੁਣ ਜਿਉਂ ਜਿਉਂ ਅਸੀਂ ਵੀ ਇੱਕ ਹੁਣ ਸਰਵਿਸ ਕਰਦੇ ਹਾਂ, ਟਾਈਮ 'ਚ ਟਾਈਮ ਕੱਢ ਕੇ ਅਸੀਂ ਇਹ ਜਾਂਦੇ ਹਾਂ। ਮੈਂ ਬਾਕੀ ਵੀਰਾਂ ਨੂੰ ਇਹੀ ਕਹਿਣਾ ਵੀ ਜਿੰਨਾ ਕੁ ਆਪਣਾ ਹੋ ਸਕਣਾ ਸੀ ਨਾ, ਲੋਕਾਂ ਦਾ ਇੱਕ ਕੰਮ ਕਹਿੰਦਾ ਆਲਸੀ, ਆਲਸੀ ਆਪਾਂ ਸ਼ਬਦ ਹੁਣ ਲੋਕਾਂ ਵਾਲਾ, ਜਿਹਨੇ ਆਪਣਾ ਇਹ ਕੰਮ ਕਰਨਾ ਉਹ ਆਪਣਾ ਧਿਆਨ ਨਾਲ ਆਪ ਕਰੋ, ਕੋਈ ਜ਼ਰੂਰੀ ਨਹੀਂ ਵੀ ਪੈਸੇ ਲਾ ਕੇ ਕਰਨੇ ਨੇ। ਗੱਤਾ ਜਾਂ ਹੋਰ ਕੋਈ ਵੀ ਮਟੀਰੀਅਲ ਬਥੇਰੇ ਪਏ ਨੇ, ਆਪਾਂ ਉਹਨਾਂ ਨੇ ਹੀ ਕੰਮ ਕਰ ਸਕਦੇ ਹਾਂ। ਬਸ ਇੰਨਾ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਵੀ ਵੱਧ ਤੋਂ ਵੱਧ ਆਪਾਂ ਇਹਨਾਂ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਰੀ ਗੁੱਡ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ।